ਗਿਆਰਾਂ ਤਰ੍ਹਾਂ ਦੇ ਕੀਟਨਾਸ਼ਕਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ।
ਖਾਸ ਕਰ ਬਾਸਮਤੀ ਇਧਰੋਂ ਬਾਹਰ ਭੇਜੀ ਗਈ ਸੀ, ਦੂਜੇ ਸੂਬਿਆਂ ਦੇ ਵਿੱਚ ਗਈ ਸੀਗੀ ਪੰਜਾਬ ਤੋਂ, ਉਹ ਮਾਪਦੰਡਾਂ ਦੇ ਉੱਤੇ ਖਰੀ ਨਹੀਂ ਉਤਰੀ ਸੀ। ਕਹਿੰਦੇ ਜਿਹੜੇ ਕੀਟਨਾਸ਼ਕ ਵੇਚਣ ਵਾਲੇ ਡੀਲਰ ਨੇ, ਦੁਕਾਨਦਾਰ ਨੇ, ਉਹਨਾਂ ਨੂੰ ਵੀ ਅਜਿਹੇ ਕੀਟਨਾਸ਼ਕਾਂ ਦਾ ਪੂਰਾ ਰਿਕਾਰਡ ਰੱਖਣਾ ਪਵੇਗਾ ਕਿ ਉਹਨਾਂ ਦੀ ਦੁਕਾਨ ਦੇ ਉੱਤੇ ਕੀਟਨਾਸ਼ਕ ਨਾ ਹੋਵੇ। ਕਿਊ ਆਰ ਕੋਡ ਵਾਲੇ ਬੈਗ ਹੀ ਵਿਕਣਗੇ। ਉਸ ਕਿਊ ਆਰ ਕੋਡ ਦੇ ਵਿੱਚ ਇਹ ਸਾਰਾ ਸੀਗਾ ਕਿ ਜਦੋਂ ਤੁਸੀਂ ਆਪਣੇ ਐਪ ਦੇ ਨਾਲ ਜਾਂ ਆਪਣੇ ਐਂਡਰੋਇਡ ਫੋਨ ਦੇ ਨਾਲ ਉਹਨੂੰ ਸਕੈਨ ਕਰਦੇ ਹੋ ਤਾਂ ਉਹਦਾ ਸਾਰਾ ਡੇਟਾ ਆ ਜਾਂਦਾ ਸੀਗਾ ਕਿ ਕਿਹੜੇ ਕਿਸਾਨ ਦੇ ਖੇਤ ਦਾ ਇਹ ਬੀਜ ਤਿਆਰ ਕੀਤਾ ਹੋਇਆ, ਕਦੋਂ ਇਹਦੀ ਪੈਕਿੰਗ ਹੋਈ ਸੀਗੀ ਬੀਜ ਦੀ, ਜੇਕਰ ਕਿਸੇ ਨੇ ਵੇਚਿਆ ਤਾਂ ਉਹਦੇ ਉੱਤੇ ਕਾਰਵਾਈ ਦੀ ਸੰਭਾਵਨਾ ਵੀ ਹੈ। ਕੀਟਨਾਸ਼ਕ ਕੀੜਿਆਂ ਦੇ ਲਈ ਹਾਨੀਕਾਰਕ ਨੇ ਤਾਂ ਇਨਸਾਨੀ ਜੀਵਨ ਵਾਸਤੇ ਵੀ ਉਹ ਹਾਨੀਕਾਰਕ ਹੀ ਨੇ।
ਮਾਨ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਅੱਜ, ਪੰਜਾਬ ਸਰਕਾਰ ਨੇ। ਕਹਿੰਦੇ ਕਿ ਜਿਹੜੇ ਕਿਊ ਆਰ ਕੋਡਡ ਬੀਜ ਨੇ ਉਹੀ ਵਿਕਣਗੇ ਔਰ ਗਿਆਰਾਂ ਤਰ੍ਹਾਂ ਦੇ ਕੀਟਨਾਸ਼ਕਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ। ਸਮੇਂ-ਸਮੇਂ ਦੇ ਉੱਤੇ ਕਿਸਾਨਾਂ ਦੀਆਂ ਵੀ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਹੁੰਦੀਆਂ ਸੀ, ਪਰ ਕੀਟਨਾਸ਼ਕਾਂ ਦੇ ਬਿਨਾਂ ਕਿਸਾਨਾਂ ਦਾ ਬਹੁਤਾ ਕਰਕੇ ਸਰਦਾ ਵੀ ਨਹੀਂ। ਮਿਲਾਵਟੀ ਬੀਜ ਆ ਰਹੇ ਨੇ, ਮਿਲਾਵਟੀ ਦਵਾਈਆਂ ਆ ਰਹੀਆਂ ਨੇ, ਇਸ ਦੀਆਂ ਸ਼ਿਕਾਇਤਾਂ ਸਰਕਾਰ ਕੋਲ ਪਹੁੰਚੀਆਂ ਤਾਂ ਫਿਰ ਇਹ ਫੈਸਲਾ ਸਰਕਾਰ ਨੇ ਲਿਆ। ਕਿਵੇਂ ਵੇਖਦੇ ਹੋ ਫੈਸਲੇ ਨੂੰ?
ਸਿਮਰਨ, ਪਿੱਛੇ ਜਿਹੇ ਮਾਮਲੇ ਸਾਹਮਣੇ ਆਏ ਸੀਗੇ ਕਿ ਜਿਹੜੇ ਚੌਲ ਖਾਸ ਕਰ ਬਾਸਮਤੀ ਇਧਰੋਂ ਬਾਹਰ ਭੇਜੀ ਗਈ ਸੀ, ਦੂਜੇ ਸੂਬਿਆਂ ਦੇ ਵਿੱਚ ਗਈ ਸੀਗੀ ਪੰਜਾਬ ਤੋਂ, ਉਹ ਮਾਪਦੰਡਾਂ ਦੇ ਉੱਤੇ ਖਰੀ ਨਹੀਂ ਉਤਰੀ ਸੀ। ਉਦੋਂ ਵੀ ਕਈ ਤਰ੍ਹਾਂ ਦੇ ਪੱਖ ਸਾਹਮਣੇ ਆਏ ਸੀ। ਇੱਕ ਪੱਖ ਇਹ ਸੀਗਾ ਕਿ ਸ਼ਾਇਦ ਇਹਦੇ ਵਿੱਚ ਕਿਸਾਨ ਕੀਟਨਾਸ਼ਕ ਜ਼ਿਆਦਾ ਵਰਤਦੇ ਨੇ, ਇਸ ਕਰਕੇ ਉੱਥੇ ਜਿਹੜੇ ਮਿਆਰ ਸੀਗੇ ਉਹ ਸਹੀ ਨਹੀਂ ਨਿਕਲੇ। ਦੂਜਾ ਇਹ ਸੀਗਾ ਕਿ ਜਿਵੇਂ ਹੁਣ ਇੱਥੋਂ ਕਿਸਾਨਾਂ ਨੇ ਇਸ ਸੀਜ਼ਨ ਦੇ ਵਿੱਚ ਬਾਸਮਤੀ ਬੀਜੀ, ਵੱਢੀ, ਉਹਨੂੰ ਮੰਡੀਆਂ ਦੇ ਵਿੱਚ ਭੇਜਿਆ, ਮੰਡੀਆਂ ਦੇ ਵਿੱਚ ਵੀ ਕਾਫੀ ਦਿਨ ਪਈ ਰਹੀ, ਮੰਡੀਆਂ ਤੋਂ ਬਾਅਦ ਦੇ ਵਿੱਚ ਸਟੋਰ ਹੋ ਗਈ, ਸਟੋਰੇਜ ਤੋਂ ਬਾਅਦ ਦੇ ਵਿੱਚ ਅੱਗੇ ਜਦੋਂ ਉਹਦੇ ਰੈਕ ਲੱਗੇ ਬਾਹਰ ਜਾਣ ਵਾਸਤੇ ਗੱਡੀਆਂ ਦੇ ਵਿੱਚ, ਉਹਦੇ ਵਿੱਚ ਵੀ ਕਿੰਨੇ ਦਿਨ ਪਈ ਰਹੀ ਤੇ ਜਦੋਂ ਅੱਗੇ ਪਹੁੰਚ ਕੇ ਅਗਲੇ ਸਟੋਰਾਂ ਦੇ ਵਿੱਚ ਗਈ ਤਾਂ ਕਾਫੀ ਲੰਮਾ ਸਮਾਂ ਹੋ ਗਿਆ। ਉਦੋਂ ਇਹ ਕਿਹਾ ਗਿਆ ਕਿ ਸ਼ਾਇਦ ਪੁਰਾਣੀ ਹੋਣ ਕਰਕੇ ਜਿਹੜੇ ਮਾਪਦੰਡ ਸੀਗੇ ਉਹ ਸਹੀ ਨਹੀਂ ਨਿਕਲੇ ਸੀਗੇ, ਤਾਂ ਮਿਆਰ ਦੇ ਵਿੱਚ ਨਿਘਾਰ ਆਇਆ ਸੀਗਾ ਬਾਸਮਤੀ ਦੇ, ਕਈ ਸੈਂਪਲ ਫੇਲ ਹੋਏ ਸੀਗੇ। ਤੇ ਹੁਣ ਬਾਸਮਤੀ ਦੇ ਉੱਤੇ ਜਿਹੜੀ ਸਪਰੇਅ ਕੀਤੀ ਜਾਂਦੀ ਹੈ ਕੀਟਨਾਸ਼ਕਾਂ ਦੀ, ਉਹਦੇ ਉੱਤੇ ਪਾਬੰਦੀ ਲੱਗਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਸਰਕਾਰ ਨੇ ਗਿਆਰਾਂ ਕੀਟਨਾਸ਼ਕ ਨੇ ਜਿਹੜੇ ਵੱਖ-ਵੱਖ ਕੰਪਨੀਆਂ ਦੇ, ਉਹਨਾਂ ਦੇ ਉੱਤੇ ਪੂਰਨ ਤੌਰ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਕਹਿੰਦੇ ਜਿਹੜੇ ਕੀਟਨਾਸ਼ਕ ਵੇਚਣ ਵਾਲੇ ਡੀਲਰ ਨੇ, ਦੁਕਾਨਦਾਰ ਨੇ, ਉਹਨਾਂ ਨੂੰ ਵੀ ਅਜਿਹੇ ਕੀਟਨਾਸ਼ਕਾਂ ਦਾ ਪੂਰਾ ਰਿਕਾਰਡ ਰੱਖਣਾ ਪਵੇਗਾ ਕਿ ਉਹਨਾਂ ਦੀ ਦੁਕਾਨ ਦੇ ਉੱਤੇ ਕੀਟਨਾਸ਼ਕ ਨਾ ਹੋਵੇ। ਕਿਸਾਨਾਂ ਨੂੰ ਜਾਗਰੂਕ ਕਰਨਾ ਪਵੇਗਾ ਕਿ ਕਿਸਾਨ ਵੀ ਇਸ ਕੀਟਨਾਸ਼ਕ ਨੂੰ ਨਾ ਖਰੀਦਣ, ਗੁਰੇਜ਼ ਕਰਨ, ਕਿਉਂਕਿ ਕਈ ਵਾਰ ਕਿਸਾਨਾਂ ਦੇ ਟਿਪਸ ਦੇ ਉੱਤੇ ਹੁੰਦੇ ਨੇ ਨਾਮ ਇਹਨਾਂ ਕੀਟਨਾਸ਼ਕਾਂ ਦੇ, ਤਾਂ ਉਹ ਹੁਣ ਨਹੀਂ ਮਿਲਣਗੇ ਤੇ ਜਿਹੜਾ ਕੋਈ ਇਹਨੂੰ ਵੇਚਣ ਦੀ ਕੋਸ਼ਿਸ਼ ਕਰੇਗਾ ਤਾਂ ਉਹਦੇ ਉੱਤੇ ਵੀ ਕਾਰਵਾਈ ਹੁਣ ਸੰਭਾਵਿਤ ਹੁੰਦੀ ਨਜ਼ਰ ਆ ਰਹੀ ਹੈ। ਪਿੱਛੇ ਜਿਹੇ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੇ ਕਿਹਾ ਸੀਗਾ ਕਿ ਬੀਜ ਨੇ ਜਿਹੜੇ, ਬੀਜਾਂ ਨੂੰ ਲੈ ਕੇ ਵੀ ਕਿਊ ਆਰ ਕੋਡ ਵਾਲੇ ਬੈਗ ਹੀ ਵਿਕਣਗੇ। ਉਸ ਕਿਊ ਆਰ ਕੋਡ ਦੇ ਵਿੱਚ ਇਹ ਸਾਰਾ ਸੀਗਾ ਕਿ ਜਦੋਂ ਤੁਸੀਂ ਆਪਣੇ ਐਪ ਦੇ ਨਾਲ ਜਾਂ ਆਪਣੇ ਐਂਡਰੋਇਡ ਫੋਨ ਦੇ ਨਾਲ ਉਹਨੂੰ ਸਕੈਨ ਕਰਦੇ ਹੋ ਤਾਂ ਉਹਦਾ ਸਾਰਾ ਡੇਟਾ ਆ ਜਾਂਦਾ ਸੀਗਾ ਕਿ ਕਿਹੜੇ ਕਿਸਾਨ ਦੇ ਖੇਤ ਦਾ ਇਹ ਬੀਜ ਤਿਆਰ ਕੀਤਾ ਹੋਇਆ, ਕਦੋਂ ਇਹਦੀ ਪੈਕਿੰਗ ਹੋਈ ਸੀਗੀ, ਬੀਜ ਦੀ ਜਿਹੜੀ ਨਮੀ ਵਗੈਰਾ ਕਿੰਨੀ ਸੀ, ਉਹ ਸਾਰਾ ਕੁਝ ਉਹਦੇ ਵਿੱਚ ਕਿਊ ਆਰ ਕੋਡ ਦੇ ਵਿੱਚ ਆ ਜਾਂਦਾ ਸੀ। ਤੇ ਹੁਣ ਜਿਹੜੀ ਇਹ ਕੀਟਨਾਸ਼ਕ ਨੇ, ਇਹਨਾਂ ਨੂੰ ਰੋਕਿਆ ਗਿਆ ਹੈ ਕਿਉਂਕਿ ਖਾਣੇ ਇਨਸਾਨਾਂ ਨੇ ਨੇ ਚੌਲ, ਪਰ ਜਦੋਂ ਕੀਟਨਾਸ਼ਕਾਂ ਦਾ ਜ਼ਿਆਦਾ ਧੜੱਲੇ ਦੇ ਨਾਲ ਇਸਤੇਮਾਲ ਹੋ ਜਾਂਦਾ ਤਾਂ ਫਿਰ ਉਹ ਇਨਸਾਨਾਂ ਦੇ ਖਾਣ ਲਾਇਕ ਵੀ ਨਹੀਂ ਰਹਿ ਜਾਂਦੇ। ਤੇ ਚੌਲਾਂ ਬਾਰੇ ਤਾਂ ਅਕਸਰ ਜਿਹੜੇ ਮਾਹਰ ਨੇ ਸਿਹਤ ਨਾਲ ਜੁੜੇ ਹੋਏ ਜਾਂ ਡਾਈਟੀਸ਼ੀਅਨ ਨੇ, ਉਹ ਕਹਿੰਦੇ ਨੇ ਕਿ ਚੌਲ ਇੱਕੋ ਵਾਰ ਬਣਾ ਕੇ ਇੱਕੋ ਵਾਰ ਖਾ ਲੈਣੇ ਚਾਹੀਦੇ ਨੇ। ਜ਼ਿਆਦਾ ਦੇਰ ਪਏ ਹੋਏ ਜਿਹੜੇ ਚੌਲ ਨੇ ਬਣੇ, ਉਹ ਵੀ ਜ਼ਹਿਰੀਲੇ ਤੱਤਾਂ ਦੇ ਨਾਲ ਭਰ ਜਾਂਦੇ ਨੇ। ਹਾਲਾਂਕਿ ਉਹ ਸਲੋ ਪੁਆਇਜ਼ਨ ਦੀ ਤਰ੍ਹਾਂ ਹੀ ਹੁੰਦੇ ਨੇ, ਜ਼ਿਆਦਾ ਅਸਰਦਾਇਕ ਨਹੀਂ ਹੁੰਦੇ, ਪਰ ਫਿਰ ਵੀ ਉਹਨਾਂ ਵੱਲੋਂ ਇਹਤਿਆਤ ਵਰਤਣ ਲਈ ਕਿਹਾ ਜਾਂਦਾ, ਜੋ ਮਾਹਰਾਂ ਦੀਆਂ ਆਪਾਂ ਰਿਪੋਰਟਾਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਹਾਂ ਅਕਸਰ। ਹਾਲਾਂਕਿ ਉਹਨਾਂ ਦੀ ਪੁਸ਼ਟੀ ਆਪਾਂ ਨਹੀਂ ਕਰਦੇ ਕਿਉਂਕਿ ਮਾਹਰਾਂ ਦੇ ਆਪਣੇ ਵੀ ਹੁੰਦੇ ਨੇ ਜਾਂ ਉਹਨਾਂ ਦੇ ਰਿਸਰਚ ਦੇ ਉੱਤੇ ਬੇਸਡ ਇਹ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਉਹਦੇ ਬਾਵਜੂਦ ਹੁਣ ਜਿਹੜੀ ਬਾਸਮਤੀ ਆ ਉਹ ਸਵਾਲਾਂ ਦੇ ਘੇਰੇ 'ਚ ਆਈ ਸੀ ਤੇ ਹੁਣ ਸ਼ਾਇਦ ਇਸੇ ਕਰਕੇ ਇਹਤਿਆਤ ਵਜੋਂ ਇਹ ਪੰਜਾਬ ਸਰਕਾਰ ਨੇ ਕਦਮ ਚੁੱਕਿਆ ਹੈ ਕਿ ਜਿਹੜੇ ਗਿਆਰਾਂ ਕੀਟਨਾਸ਼ਕ ਨੇ, ਇੱਕ ਤਾਂ ਐਸਫੈਟ ਨਾਂ ਦਾ ਹੈ, ਉਹ ਹੁਣ ਕਹਿੰਦੇ ਨਹੀਂ ਵਿਕੇਗਾ, ਇੱਕ ਹੈਗਾ ਟੈਬਕੋਨਾਜ਼ੋਲ, ਉਹ ਵੀ ਨਹੀਂ ਵਿਕੇਗਾ। ਇਸ ਤੋਂ ਇਲਾਵਾ ਪ੍ਰੋਫਿਨੋਫੋਸ ਹੈ ਇੱਕ, ਇਹਨਾਂ ਦੇ ਵਿੱਚ ਪ੍ਰੋਪੀਕੋਨਾਜ਼ੋਲ ਹੈ। ਇਹ ਮਤਲਬ ਅਲੱਗ-ਅਲੱਗ ਕੰਪਨੀਆਂ ਦੇ ਨਾਲ ਸੰਬੰਧਿਤ ਕੀਟਨਾਸ਼ਕ ਹੁੰਦੇ ਨੇ। ਇਹਨਾਂ ਗਿਆਰਾਂ ਬ੍ਰਾਂਡਸ ਦੇ ਉੱਤੇ, ਗਿਆਰਾਂ ਨਾਮਾਂ ਦੇ ਉੱਤੇ ਪਾਬੰਦੀ ਲੱਗ ਚੁੱਕੀ ਹੈ। ਜੇਕਰ ਕਿਸੇ ਨੇ ਵੇਚਿਆ ਤਾਂ ਉਹਦੇ ਉੱਤੇ ਕਾਰਵਾਈ ਦੀ ਸੰਭਾਵਨਾ ਵੀ ਹੈ। ਪਰ ਅਸੀਂ ਵੀ ਆਪਣੇ ਮਨ ਚੋਂ ਇਹੀ ਜਿਹੜੀ ਇੱਕ ਬੇਨਤੀ ਜ਼ਰੂਰ ਕਰਦੇ ਹੁੰਦੇ ਆ ਕਿ ਖੇਤੀਬਾੜੀ ਦੇ ਨਾਲ ਸੰਬੰਧਿਤ ਬੜੇ ਵਿਭਾਗ ਨੇ, ਕ੍ਰਿਸ਼ੀ ਵਿਗਿਆਨ ਕੇਂਦਰ ਬਣੇ ਹੋਏ ਨੇ, Farmer ਸਲਾਹਕਾਰ ਕੇਂਦਰ ਬਣੇ ਹੋਏ ਨੇ, ਪੀ ਏ ਯੂ ਲੁਧਿਆਣਾ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਜਿਹਨੂੰ ਕਹਿ ਦਿੰਦੇ ਆ, ਤਾਂ ਉਹਨਾਂ ਵੱਲੋਂ ਸਮੇਂ-ਸਮੇਂ ਤੇ ਬੜੀਆਂ ਖੋਜਾਂ ਕੀਤੀਆਂ ਜਾਂਦੀਆਂ ਨੇ। ਉਹਨਾਂ ਵੱਲੋਂ ਕੀਟਨਾਸ਼ਕਾਂ ਦੀ ਵਰਤੋਂ ਦੀ ਬਜਾਏ ਕਈ ਤਰ੍ਹਾਂ ਦੇ ਘੋਲ ਤਿਆਰ ਕੀਤੇ ਜਾਂਦੇ ਨੇ, ਜਿਹੜੇ ਨਿੰਮ ਦੇ ਪੱਤਿਆਂ ਦੇ ਵੀ ਨੇ, ਚੂਨੇ ਵਾਲੇ ਵੀ ਨੇ, ਤਾਂ ਜੋ ਆਪਾਂ ਇਹਨਾਂ ਚੀਜ਼ਾਂ ਦਾ ਅਸਰ ਘਟਾ ਸਕੀਏ ਤੇ ਜਿਹੜੀ ਇੱਕ ਜ਼ਮੀਨ ਦੀ ਉਪਜਾਊ ਸ਼ਕਤੀ ਹੈ ਉਹ ਵੀ ਉਸੇ ਤਰ੍ਹਾਂ ਬਰਕਰਾਰ ਰਹੇ ਤੇ ਜਦੋਂ ਕਿਸੇ ਦੇ ਮੂੰਹ ਤੱਕ ਕੋਈ ਵੀ ਅੰਨ ਦਾ ਦਾਣਾ ਪਹੁੰਚੇ ਤਾਂ ਉਹ ਸੁਰਖਰੂ ਹੋ ਕੇ ਖਾਏ ਕਿ ਇਹਦੇ ਵਿੱਚ ਕਿਸੇ ਵੀ ਕੀਟਨਾਸ਼ਕ ਦੀ ਵਰਤੋਂ ਨਹੀਂ ਕੀਤੀ ਗਈ। ਸੋ ਪੰਜਾਬ ਸਰਕਾਰ ਦਾ ਇਹ ਫੈਸਲਾ ਹੈ, ਚੰਗਾ ਫੈਸਲਾ ਹੈ, ਕਿਉਂਕਿ ਕੀਟਨਾਸ਼ਕ ਕੀੜਿਆਂ ਦੇ ਲਈ ਹਾਨੀਕਾਰਕ ਨੇ ਤਾਂ ਇਨਸਾਨੀ ਜੀਵਨ ਵਾਸਤੇ ਵੀ ਉਹ ਹਾਨੀਕਾਰਕ ਹੀ ਨੇ।
ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।